ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ harmonium ਦੇ ਉੱਤੇ ਸਿੱਖਾਂਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੁਆਰਾ ਉਚਾਰਨ ਕੀਤਾ ਹੋਇਆ ਸ਼ਬਦ, ਹਮ ਤੋ ਏਕ ਰਾਮ ਕਹਿ ਛੁਟਿਆ, ਕਹਿ ਰਵਿਦਾਸ ਸਭੇ ਜਗ ਲੁਟਿਆ। ਤੋ ਅੱਜ ਅਸੀਂ ਇਸ ਨੂੰ male ਔਰ female ਦੋਨੋਂ scale ਦੇ ਉੱਪਰ ਸਿੱਖਣ ਦੀ ਕੋਸ਼ਿਸ਼ ਕਰਾਂਗੇ। ਆਓ ਸਭ ਤੋਂ ਪਹਿਲਾਂ male scale F sharp third black ਸੁਰ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਹਮ ਤੋ ਏਕ ਰਾਮ ਕਹਿ ਛੂਟਿਆ, ਹਮ ਤੋ ਏਕ ਰਾਮ ਕਹਿ ਛੂਟਿਆ, ਕਹਿ ਰਵਿਦਾਸ ਸਭੇ ਜਗ ਲੂਟਿਆ। ਕਹਿ ਰਵਿਦਾਸ ਸਭੇ ਜਗ ਲੂਟਿਆ, ਹਮ ਤੋ ਏਕ ਰਾਮ ਕਹਿ ਛੂਟਿਆ। ਹਮ ਤੋ ਏਕ ਰਾਮ ਕਹਿ ਛੂਟਿਆ। ਊਚੇ ਮੰਦਰ ਸਾਲ ਰਸੋਈ, ਊਚੇ ਮੰਦਰ ਸਾਲ ਰਸੋਈ, ਏਕ ਕਰੀ ਫੁਨ ਰਹਿਨ ਨ ਹੋਈ, ਏਕ ਕਰੀ ਫੁਨ ਰਹਿਨ ਨ ਹੋਈ, ਏਕ ਕਰੀ ਫੁਨ ਰਹਿਨ ਨ ਹੋਈ। ਹਮ ਤੋ ਏਕ ਰਾਮ ਕਹਿ ਛੂਟਿਆ, ਹਮ ਤੋ ਏਕ ਰਾਮ ਕਹਿ ਛੂਟਿਆ, ਏਕ ਰਾਮ ਕਹਿ ਛੂਟਿਆ, ਏਕ ਰਾਮ ਕਹਿ ਛੂਟਿਆ, ਛੂਟਿਆ। ਸੋ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸ਼ਬਦ ਨੂੰ ਸਲੋ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਹਮ hum toh ek Ram ਕਹਿ ਛੂਟਿਆ, hum toh ek Ram ਕਹਿ ਛੂਟਿਆ। ਕਹੇ ਰਵਿਦਾਸ ਸਭੇ ਜਗ ਲੂਟਿਆ, ਕਹੇ ਰਵਿਦਾਸ ਸਭੇ ਜਗ ਲੂਟਿਆ, ਲੂਟਿਆ। Hum toh ek Ram ਕਹਿ ਛੂਟਿਆ। ਅੰਤਰਾ। ਊਚੇ ਮੰਦਰ ਸਾਲ ਰਸੋਈ, ਏਕ ਕਰੀ ਫੁਨ ਰਹਿਨ ਨਾ ਹੋਈ। ਊਚੇ ਮੰਦਰ ਸਾਲ ਰਸੋਈ, ਏਕ ਕਰੀ ਫੁਨ ਰਹਿਨ ਨਾ ਹੋਈ, ਏਕ ਕਰੀ ਫੁਨ ਰਹਿਨ ਨਾ ਹੋਈ, ਏਕ ਕਰੀ ਫੁਨ ਰਹਿਨ ਨਾ ਹੋਈ। Hum toh ek Ram ਕਹਿ ਛੂਟਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਬਾਕੀ ਦਾ ਸਾਰਾ ਸ਼ਬਦ ਇਸੇ ਤਰ੍ਹਾਂ ਹੀ ਕੀਤਾ ਜਾਏਗਾ। ਆਓ ਹੁਣ ਇਸੇ ਸ਼ਬਦ ਨੂੰ female scale ਤੋਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। Female scale, C sharp, first black.
hum toh ek Ram, ek Ram ਕਹਿ ਛੂਟਿਆ। Hum toh ek Ram ਕਹਿ ਛੂਟਿਆ। ਕਹੇ ਰਵਿਦਾਸ ਸਭੈ ਜਗ ਲੂਟਿਆ। ਕਹੇ ਰਵਿਦਾਸ ਸਭੈ ਜਗ ਲੂਟਿਆ। Hum toh ek Ram ਕਹਿ ਛੂਟਿਆ। ਊਚੇ ਮੰਦਰ, ਊਚੇ ਮੰਦਰ ਸਾਲ ਰਸੋਈ। ਊਚੇ ਮੰਦਰ ਸਾਲ ਰਸੋਈ। ਏਕ ਕਰੀ ਫੁਨ ਰਹਿਨ ਨ ਹੋਈ। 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 Hum toh ek Ram ਕਹਿ ਛੂਟਿਆ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਬਾਕੀ ਦਾ ਸਾਰਾ ਸ਼ਬਦ ਇਸੇ ਤਰ੍ਹਾਂ ਹੀ ਕੀਤਾ ਜਾਵੇਗਾ। ਜੇਕਰ ਫਿਰ ਵੀ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਵੋ ਜੀ। ਧੰਨਵਾਦ ਜੀ।